ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਜਾਣਦੇ ਹਾਂ ਕਿ ਇਹ ਗੱਲ ਸੱਚ ਹੈ ਜਾਂ ਝੂਠ ਹੈ। ਅੱਜ ਸੀ ਬਹੁਤ ਜ਼ਿਆਦਾ ਗਰਮੀ ਤੇ ਆਪਣਾ ਦਿਲ ਕੀਤਾ ਕੁਝ ਠੰਡਾ ਬਣਾ ਕੇ ਪੀਏ, ਤਾਂ ਸੋਚਿਆ ਕੁਝ ਨਵਾਂ ਟਰਾਈ ਕਰਦੇ ਹਾਂ। ਤਾਂ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀ ਕਿ ਘਰ ਦੇ ਵਿੱਚ ਗੰਨੇ ਦਾ ਜੂਸ ਤਿਆਰ ਹੁੰਦਾ ਹੈ। ਕਈ ਉਹਨੂੰ ਗੁੜ ਦਾ ਸ਼ਰਬਤ ਕਹਿ ਰਹੇ ਆ, ਕੋਈ ਗੰਨੇ ਦਾ ਜੂਸ ਕਹਿ ਰਿਹਾ। ਤਾਂ ਉਹ ਆਪਾਂ ਦੇਖਦੇ ਹਾਂ, ਕਿਉਂਕਿ ਆਪਾਂ ਹੈਗੇ ਆ ਗੰਨੇ ਦੇ ਜੂਸ ਦੇ ਫੁੱਲ ਸ਼ੌਕੀਨ, ਤੇ ਆਪਾਂ ਅੱਜ ਘਰੇ ਟਰਾਈ ਕਰਕੇ ਦੇਖਦੇ ਹਾਂ ਕਿ ਸੱਚੀ ਗੰਨੇ ਦਾ ਜੂਸ ਘਰ ਦੇ ਵਿੱਚ ਤਿਆਰ ਹੋ ਜਾਂਦਾ। ਤਾਂ ਆਪਾਂ ਵੀ ਫਿਰ ਉਹਦੇ ਲਈ ਪਿਓਰ ਘਰ ਦਾ ਗੁੜ ਹੀ ਲਿਆ, ਤੇ ਦੇਖੋ ਬਹੁਤ ਵੱਡਾ ਪੀਸ ਹੈ, ਤੇ ਆਪਾਂ ਇਹ ਘਰੋਂ ਹੀ ਲੈ ਕੇ ਆਂਦਾ, ਕਿਸੇ ਨੇ ਤਿਆਰ ਕੀਤਾ ਸੀ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚੋਂ ਛੋਟੀ ਜਿਹੀ ਡਲਾ ਵੀ ਭਿਓਵਾਂਗੇ, ਕਿਉਂਕਿ ਆਪਾਂ ਜ਼ਿਆਦਾ ਗੁੜ ਨਹੀਂ ਖਰਾਬ ਕਰਦੇ ਬਈ, ਪਤਾ ਨਹੀਂ ਕਿਹੋ ਜਿਹਾ ਬਣੂਗਾ ਬਾਅਦ ਵਿੱਚ। ਉਸ ਤੋਂ ਬਾਅਦ ਆਪਾਂ ਇਹਨੂੰ ਮਿੱਟੀ ਦੇ ਭਾਂਡੇ ਵਿੱਚ ਦੋ ਘੰਟੇ ਪਹਿਲਾਂ ਭਿਓ ਕੇ ਰੱਖਤਾ ਸੀ, ਕਿਉਂਕਿ ਗੁੜ ਗਰਮ ਹੁੰਦਾ, ਆਪਾਂ ਸਿਰਫ ਇਹਦਾ ਟੇਸਟ ਚੈੱਕ ਕਰਨਾ ਹੈਗਾ। ਉਸ ਤੋਂ ਬਾਅਦ ਆਪਾਂ ਪੁਣੀ ਰਾਹੀਂ ਇਹਨੂੰ ਪੁਣ ਕੇ ਇੱਕ ਜੱਗ ਦੇ ਵਿੱਚ ਪਾ ਲਿਆ। ਵੀਡੀਓ ਤਾਂ ਬਹੁਤ ਸਾਰੀਆਂ ਵਾਇਰਲ ਹੁੰਦੀਆਂ, ਪਰ ਕਈ ਸੱਚ ਹੁੰਦੀਆਂ ਤੇ ਕਈ ਝੂਠ ਹੁੰਦੀਆਂ, ਤੇ ਆਪਣਾ ਟਰਾਈ ਕਰਨਾ ਇਹਦਾ ਫਰਜ਼ ਬਣਦਾ ਵੀ ਆਪਾਂ ਦੇਖੀਏ ਇਹਦਾ ਟੇਸਟ ਕਿਹੋ ਜਿਹਾ ਹੁੰਦਾ। ਤੇ ਆਪਣੇ ਕੋਲੇ ਅੱਜ ਸ਼ਿਕੰਜਵੀ ਵਿੱਚੋਂ ਕੱਟੇ ਬਚੇ ਪਏ ਸੀ ਨਿੰਬੂ, ਕਿਉਂਕਿ ਮੈਂ ਜ਼ਿਆਦਾ ਕੱਟ ਲਏ ਸੀ, ਇਸ ਲਈ ਆਪਾਂ ਦੋ ਤਿੰਨ ਨਿੰਬੂ ਇਹਦੇ ਵਿੱਚ ਨਿਚੋੜ ਲਏ ਤਾਂ ਕਿ ਇਹ ਟੇਸਟੀ ਤਾਂ ਬਣੇ ਘੱਟੋ ਘੱਟ। ਆਪਾਂ ਗੁੜ ਵੀ ਭਿਉਂਤਾ ਇਹਦੇ ਲਈ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਨਿਚੋੜਨ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਜੀ ਹਰੇ ਪੁਦੀਨੇ ਦੇ ਪੱਤੇ, ਉਹ ਆਪਣੇ ਭਿਉਂਤੇ ਪਏ ਆ ਤਾਂ ਕਿ ਚੰਗੀ ਤਰ੍ਹਾਂ ਸਾਫ਼ ਹੋ ਜਾਣ। ਕਈ ਹੁੰਦੇ ਆ ਕਿ ਆਪਾਂ ਚੀਜ਼ ਜਦੋਂ ਬਣਾ ਲੈਂਦੇ ਹਾਂ ਤੇ ਉਹ ਚੀਜ਼ ਖਰਾਬ ਹੋ ਜਾਂਦੀ ਹੈ ਤੇ ਫਿਰ ਬੜਾ ਮੂਡ ਖਰਾਬ ਹੁੰਦਾ, ਕਿਉਂਕਿ ਮਹਿੰਗਾਈ ਇੰਨੀ ਹੈ, ਸਮਾਨ ਕਿਹੜਾ ਦੇਖੋ ਸਸਤਾ ਮਿਲਦਾ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਨਿਚੋੜਨ ਤੋਂ ਬਾਅਦ ਫਿਰ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਪੱਤੇ ਜਿਹੜੇ ਆਪਾਂ ਪੁਦੀਨੇ ਦੇ ਸਾਫ਼ ਕੀਤੇ ਸੀ। ਤੇ ਇਸ ਤੋਂ ਬਾਅਦ ਫਿਰ ਇਹਦੇ ਵਿੱਚ ਆਪਾਂ ਕੌਲੀ ਸਾਰੀ ਪਾਈ ਜੀ ਆਈਸ ਦੀ, ਤਾਂ ਕਿ ਇਹ ਠੰਡਾ ਹੋਵੇ। ਆਪਾਂ ਕਮੀ ਇਹਦੇ ਵਿੱਚ ਕੋਈ ਨਹੀਂ ਛੱਡਣੀ। ਫਿਰ ਆਪਾਂ ਇਹਦੇ ਵਿੱਚ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਜੀ ਕਾਲਾ ਨਮਕ। ਨਮਕ ਆਪਾਂ ਨੂੰ ਥੋੜ੍ਹਾ ਜਿਹਾ ਘੱਟ ਲੱਗਿਆ, ਆਪਾਂ ਹੋਰ ਪਾ ਲਿਆ। ਤੇ ਫਿਰ ਇਹਦੇ ਵਿੱਚ ਆਪਾਂ ਇੱਕ ਅੱਧਾ ਗਲਾਸ ਪਾਇਆ ਜੀ ਠੰਡਾ ਠੰਡਾ ਪਾਣੀ, ਤੇ ਫਿਰ ਆਪਾਂ ਜੱਗ ਨੂੰ ਕਰ ਦਾਂਗੇ ਬੰਦ ਤੇ ਇਹਨੂੰ ਆਪਾਂ ਇੱਕ ਮਿੰਟ ਲਈ ਗ੍ਰਾਈਂਡ ਕਰ ਲਾਂਗੇ, ਤਾਂ ਕਿ ਜਿਹੜੇ ਪੁਦੀਨੇ ਦੇ ਪੱਤੇ ਵਗੈਰਾ ਆਪਾਂ ਪਾਏ ਹੈ ਤੇ ਉਹ ਪਿਸ ਜਾਣ ਤੇ ਸਾਰਾ ਕੁਝ ਚੰਗੀ ਤਰ੍ਹਾਂ ਮਿਕਸ ਹੋ ਜੇ। ਵੀਡੀਓ ਦੇਖਦੇ ਦੇਖਦੇ ਤੁਸੀਂ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ।
ਉਸ ਤੋਂ ਬਾਅਦ ਆਪਣਾ ਜੀ ਇਹ ਜੂਸ ਕਹਿੰਦੇ ਆ ਜਿਹਨੂੰ, ਉਹ ਤਿਆਰ ਹੋ ਗਿਆ ਤੇ ਹੁਣ ਆਪਾਂ ਇਹਨੂੰ ਪੂਣੀ ਰਾਹੀਂ ਪੁਣਾਂਗੇ, ਕਿਉਂਕਿ ਇਹਦੇ ਉੱਪਰ ਪੁਦੀਨੇ ਦੇ ਪੱਤੇ ਜੇ ਆ ਗਏ ਤੇ ਬੱਚਿਆਂ ਨੇ ਇਸ ਤਰ੍ਹਾਂ ਪੀਣਾ ਨਹੀਂ, ਕਿਉਂਕਿ ਆਪਾਂ ਸਭ ਨੂੰ ਟੇਸਟ ਕਰਵਾਵਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਪਾਵਾਂਗੇ ਜੀ ਗਲਾਸਾਂ ਦੇ ਵਿੱਚ ਸਰਵ ਕਰਨ ਲਈ ਤੇ ਫਿਰ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹੇ ਜਿਹੇ ਆਈਸ ਦੇ ਟੁਕੜੇ, ਤਾਂ ਕਿ ਇਹ ਦੇਖਣ ਵਿੱਚ ਵਧੀਆ ਲੱਗੇ। ਇੱਕ ਵਾਰ ਤਾਂ ਇਹ ਬਣ ਗਿਆ, ਉਸੇ ਤਰੀਕੇ ਦਾ ਕਲਰ ਲੱਗ ਰਿਹਾ, ਥੋੜ੍ਹਾ ਬਹੁਤ ਹੀ ਫਰਕ ਹੈਗਾ। ਹੁਣ ਰਹਿ ਗਿਆ ਜੀ ਆਪਣਾ ਮੇਨ ਕੰਮ, ਇਹਨੂੰ ਟੇਸਟ ਕਰਕੇ ਦੇਖਣਾ ਵੀ ਇਹ ਕਿਹੋ ਜਿਹਾ ਬਣਿਆ। ਤੇ ਪੁਦੀਨੇ ਦੇ ਪੱਤੇ ਨਾਲ ਥੋੜ੍ਹਾ ਜਿਹਾ ਆਪਾਂ ਇਹ ਸਜਾ ਲਿਆ ਵੀ ਦੇਖਣ ਵਿੱਚ ਪੂਰਾ ਵਧੀਆ ਲੱਗੇ। ਤੇ ਉਸ ਤੋਂ ਬਾਅਦ ਆਪਾਂ ਸਭ ਤੋਂ ਪਹਿਲਾਂ ਟੇਸਟ ਕਰਾਇਆ ਮੇਰੀ ਬੇਟੀ ਸੂਫੀ ਨੂੰ, ਕਿਉਂਕਿ ਉਹ ਥੋੜ੍ਹੀ ਜਿਹੀ ਚੂਜ਼ੀ ਹੈ। ਜੇ ਉਹਨੇ ਸਿਲੈਕਟ ਕਰਤਾ ਤਾਂ ਸਮਝੋ ਇਹ ਬਹੁਤ ਵਧੀਆ ਹੈਗਾ। ਤੇ ਆਪਾਂ ਜਦੋਂ ਦਿੱਤਾ ਤਾਂ ਉਹਨੇ ਪੀ ਕੇ ਹੱਥ ਮਾਰਤਾ ਵੀ ਠੀਕ ਠਾਕ ਜਿਹਾ, ਤੇ ਕੋਈ ਜ਼ਿਆਦਾ ਵਧੀਆ ਰਿਸਪੌਂਸ ਨਹੀਂ ਦਿੱਤਾ। ਤੇ ਫਿਰ ਆਪਾਂ ਖੁਦ ਪੀ ਕੇ ਦੇਖਿਆ ਵੀ ਚਲੋ ਕੋਈ ਗੱਲ ਨਹੀਂ, ਬੱਚੇ ਕਈ ਵਾਰੀ ਨਖਰੇ ਮਾਰ ਦਿੰਦੇ ਆ, ਪਰ ਜਦੋਂ ਮੈਂ ਪੀਤਾ ਤੇ ਸੱਚੀ ਉਹ ਗੱਲ ਨਹੀਂ ਸੀ। ਗੁੜ ਹੁੰਦਾ ਵੀ ਗਰਮ ਹੈ, ਪਰ ਉਹ ਗੱਲ ਨਹੀਂ ਬਣੀ। ਗੰਨੇ ਦਾ ਜੂਸ ਗੰਨੇ ਦਾ ਜੂਸ ਹੀ ਹੁੰਦਾ। ਇਹਨੂੰ ਆਪਾਂ ਗੁੜ ਦੀ ਸ਼ਿਕੰਜਵੀ ਤਾਂ ਕਹਿ ਸਕਦੇ ਹਾਂ, ਪਰ ਗੰਨੇ ਦਾ ਜੂਸ ਕਹਿਣਾ ਗਲਤ ਹੈਗਾ। ਇਸ ਕਰਕੇ ਇਹ ਜਿਹੜੀ ਟ੍ਰਿਕ ਹੈ ਇਹ ਫੇਲ ਹੈ, ਇਸ ਤਰ੍ਹਾਂ ਜੂਸ ਤਿਆਰ ਨਹੀਂ ਹੁੰਦਾਗਾ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਤੇ ਤੁਸੀਂ ਇਸ ਤਰ੍ਹਾਂ ਸਮਾਨ ਖਰਾਬ ਨਾ ਕਰਿਓ।